ਆ ਗਿਆ, ਆ ਗਿਆ ਐਂਬੂਲੈਂਸ ਆ। ਕਿੰਨਾ ਟਾਈਮ ਲੱਗ ਜਾਂਦਾ? ਕੋਈ ਗੱਲ ਨਹੀਂ, ਕੋਈ ਗੱਲ ਨੀ, ਹੋ ਗਿਆ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਡੈਜ਼ਿਗਨੇਸ਼ਨ ਹੈ?
ਸਰ, ਮੇਰਾ ਨਾਮ ਰਵੀ ਦੱਤਾ ਜੀ, ਮੇਰਾ ਰੈਂਕ ਏਐਸਆਈ ਹੈ ਜੀਆਰਪੀ ਤੋਂ।
ਸਰ, ਅੱਜ ਰੇਲਵੇ ਸਟੇਸ਼ਨ ਤੇ ਇੱਕ ਹਾਦਸਾ ਵਾਪਰਿਆ, ਉਸ ਬਾਰੇ ਜਾਣਕਾਰੀ ਦੇ ਦਿਓ।
ਸਰ, ਇੱਕ ਟ੍ਰੇਨ ਆ ਜ਼ੀਰੋ ਦਸ ਸਤਵੰਜਾ, ਇਹ ਆਂਦੀ ਇੱਧਰੋਂ ਅੰਬਾਲਾ ਸਾਈਡ ਤੋਂ ਜਾਂਦੀ ਆ ਅੰਮ੍ਰਿਤਸਰ ਸਾਈਡ। ਇਹਦੇ 'ਚ ਦਤੀਆ ਤੋਂ ਇੱਕ ਫੈਮਿਲੀ ਆਈ ਸੀ। ਜਦੋਂ ਟ੍ਰੇਨ ਇੱਥੇ ਪਟਿਆਲਾ ਸਟੇਸ਼ਨ ਤੇ ਤਕਰੀਬਨ ਪੌਣੇ ਕੁ ਦਸ ਵਜੇ ਆ ਕੇ ਰੁਕੀ ਆ, ਕੋਈ ਇੱਕ ਲ- ਲੜਕੀ ਆ, ਤਕਰੀਬਨ ਉਮਰ ਹੋਏਗੀ ਛੱਬੀ ਸਤਾਈ ਸਾਲ ਦੀ, ਉਹ ਖਾਣ ਪੀਣ ਦਾ ਸਮਾਨ ਲੈਣ ਉਤਰੀ ਸੀ। ਉਸ ਤੋਂ ਬਾਅਦ ਟ੍ਰੇਨ ਚੱਲ ਪਈ। ਉਹ ਟ੍ਰੇਨ ਚੱਲਣ ਤੇ ਉਹ ਏਸੀ ਡੱਬੇ 'ਚ ਵੜਨ ਲੱਗੀ ਸੀ ਕਿ ਉਹਦਾ ਪੈਰ ਸਲਿੱਪ ਕਰ ਗਿਆ ਤੇ ਉਹ ਲਾਈਨਾਂ ਦੇ ਵਿੱਚ ਹੀ ਗਿਰ ਗਈ। ਉਹਦੇ ਇੱਕ ਲੱਤ ਕੱਟ ਗਈ ਸਰ। ਫਿਰ ਉਸ ਨੂੰ ਲਾਈਨਾਂ 'ਚੋਂ ਕਢਾ ਕੇ ਐਂਬੂਲੈਂਸ ਬੁਲਾਈ ਤੇ ਰਜਿੰਦਰਾ ਹਸਪਤਾਲ ਵਾਸਤੇ ਰੈਫਰ ਕਰਤਾ ਸਰ, ਉੱਧਰ ਭੇਜ ਦਿੱਤਾ।
ਸਰ, ਇਹ ਕਿਤੇ ਨਾ ਕਿਤੇ ਲਾਪਰਵਾਹੀ ਦਾ ਕਾਰਨ ਨਹੀਂ ਲੱਗਦਾ ਕਿ ਟ੍ਰੇਨ ਦੇ ਪਿੱਛੇ ਭੱਜਣਾ ਜਾਂ ਫਿਰ ਉੱਤੋਂ ਕਰਨਾ?
ਸਰ, ਪਬਲਿਕ ਮੰਨਦੀ ਨਹੀਂ ਸੀ। ਬਹੁਤ ਰੌਲਾ ਪਾਈਦਾ ਜੀ ਵੀ ਟ੍ਰੇਨ ਆ ਗਈ ਆ, ਪਿੱਛੇ ਹੋ ਜਾਓ। ਜਨਰਲ ਸਵਾਰੀਆਂ ਨੂੰ ਰੌਲਾ ਪਾਈਦਾ, ਜਲਦੀ ਚੜ੍ਹ ਜਾਓ, ਉਤਰ ਜਾਓ, ਜਲਦੀ ਟ੍ਰੇਨ ਤੋਂ ਰੋਕੀਦਾ ਲੋਕਾਂ ਨੂੰ, ਪਰ ਲੋਕ ਨਹੀਂ ਮੰਨਦੇ ਸਰ, ਕਿਉਂਕਿ ਇਹਨਾਂ ਨੇ ਹਾਦਸੇ ਦੇਖੇ ਨਹੀਂ ਹੁੰਦੇ। ਅਸੀਂ ਤਾਂ ਇਹ ਹਾਦਸੇ ਬਹੁਤ ਦੇਖੇ ਹੋਏ ਆ, ਇਸ ਕਰਕੇ ਅਸੀਂ ਕੋਸ਼ਿਸ਼ ਕਰੀਦੀ ਲੋਕਾਂ ਨੂੰ ਜਾਗਰਤ ਕਰਨ ਦੀ, ਪਰ ਫਿਰ ਵੀ ਕਦੇ ਨਾ ਕਿਤੇ ਹਾਦਸੇ ਹੋ ਜਾਂਦੇ ਸਰ।